ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਆਂਡਾ ਕਲੈਕਟ ਕਰਦੇ ਹਾਂ ਆਪਾਂ ਆਂਡੇ ਸ਼ਾਮ ਦੇ। ਹਾਂ, ਇੱਕ ਵਾਰੀ ਆਪਾਂ ਜਿਹੜੇ ਮੁਰਗੀਆਂ ਸਵੇਰੇ ਦੇ ਦਿੰਦੀਆਂ, ਹਾਂ, 2 ਕੁ ਵਜੇ ਚੱਕ ਲਈਦੀ ਆ ਉਹ, ਤੇ ਉਸ ਤੋਂ ਬਾਅਦ ਆਪਾਂ ਚੱਕਦੇ ਹਾਂ ਸ਼ਾਮ ਨੂੰ 8 ਵਜੇ। ਹਾਂ, ਚੈੱਕ ਕਰ ਲਓ, ਥੱਲੇ ਦੇਖੋ ਕਿਵੇਂ ਪੈਰਾਂ 'ਚ ਗੋਭੀ ਫਿਰਦੀ ਆ ਦੇਖੋ। ਇਸੇ ਕਰਕੇ ਆਪਾਂ ਕਹਿੰਦੇ ਆ ਵੀ ਆਪਣਾ ਅੰਡਾ ਫੁੱਲ ਓਰਗੈਨਿਕ ਆ। ਦੇਖੋ ਚੌਲ ਤੇ ਗੋਭੀ ਕਿਵੇਂ ਫਿਰਦੀ ਆ ਪੈਰਾਂ 'ਚ, ਹਨਾ। ਪਾ ਕੇ ਹਟੇ 2.5-3 ਕਿਲੋ। ਚਲੋ ਆਪਾਂ ਸ਼ਾਮ ਦੇ ਆਂਡੇ ਦੇਖਦੇ ਹਾਂ। ਐ ਨਾ ਕਹਿ ਦਿਓ ਵੱਡਾ ਭਾਂਡਾ ਚੱਕੀ ਬੈਠਾ, ਇਹਦੇ ਵਿੱਚ ਇੰਨੀ ਗੋਭੀ ਸੀ ਬਾਈ, ਇਹ ਪਾਈ ਆ ਇਹਨਾਂ ਨੂੰ। ਤੇ ਚਲੋ ਵੇਖਦੇ ਹਾਂ ਆਪਾਂ ਸ਼ਾਮ ਨੂੰ ਕਿੰਨੇ ਆਂਡੇ ਆ ਆਪਣੇ ਕੋਲੇ। ਤੇ ਦੁਪਹਿਰੇ ਚੱਕ ਲਏ ਵੈਸੇ ਤਾਂ ਆਂਡੇ ਸਾਰੇ, ਪਰ ਸ਼ਾਮ ਨੂੰ ਜਿਹੜੇ ਹੁੰਦੇ ਆ ਉਹ ਆਪਾਂ 8 ਕੁ ਵਜੇ ਚੱਕਦੇ ਆ। ਲਓ ਜੀ, ਚਾਰ ਆਂਡੇ ਹੋ ਗਏ ਇਹ। ਤੇ ਇੱਧਰ ਮਾਰ ਲਓ ਚੈੱਕ, ਹਜੇ ਮੁਰਗੀ ਦੇਖੋ ਬੈਠੀ ਆ ਹਜੇ ਆਂਡੇ ਤੇ, ਦੇਖੋ ਬੈਠੀ ਆ ਨਾ। ਇਹਦਾ ਮਤਲਬ ਇਹ 8-9 ਵਜੇ ਤਾਈਂ ਆਂਡਾ ਦੇ ਹੀ ਜਾਂਦੀਆਂ। ਕਈ ਮੁਰਗੀਆਂ ਦਾ 24 ਘੰਟਾ, 2 ਵਜੇ ਹੋ ਜਾਂਦਾ ਤੇ ਕਈਆਂ ਦਾ ਆਂਡਾ ਸ਼ਾਮ ਨੂੰ। ਤੇ ਬਾਕੀ ਆਹ ਦੇਖੋ ਇੱਥੇ ਪਏ ਆ, ਉਹ ਪੰਜ ਸੱਤ ਆਂਡੇ ਉਰੇ ਪਏ ਆ। ਤੇ ਇਹ ਮੁਰਗੀ ਨੇ ਵੀ ਆਂਡਾ ਦੇਣਾ ਸੀਗਾ, ਚਲੋ ਫੇਰ ਦੇ ਦੂਗੀ। ਇਹ ਆਂਡਾ ਆਪਾਂ ਸਵੇਰੇ ਚੱਕਾਂਗੇ 2 ਵਜੇ, ਉਸ ਤੋਂ ਪਹਿਲਾਂ ਨਹੀਂ ਆਪਾਂ ਹੱਥ ਮਾਰਦੇ। ਤੇ ਚਲੋ ਜੀ, ਆਹ ਆਂਡੇ ਆਏ ਆ ਚਾਰ ਤੇ ਚਾਰ 8, 10 ਤੇ 13, 13 ਆਂਡੇ ਸ਼ਾਮ ਦੇ ਆ ਇਹ। ਤੇ ਹੋਰ ਦੇਖ ਲੈਂਦੇ ਆ ਇੱਧਰ। ਆਹ ਮੁਰਗੀ ਕੁੜਕ ਹੋਈ ਬੈਠੀ ਹੈ, ਸੀਲ ਹੈ। ਚਲੋ ਇਹਦੇ ਥੱਲੇ ਹੈ ਨਹੀਂ, ਆਪਾਂ ਇਹਨੂੰ ਉਠਾਉਂਦੇ ਨਹੀਂ। ਚਲੋ ਸ਼ਾਮ ਨੂੰ 13 ਅੰਡੇ ਹੋ ਗਏ, ਕੁਛ ਅੰਡੇ ਆਪਣੇ ਚੱਕੇ ਗਏ ਸਵੇਰੇ। ਚਲੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਦੱਬ ਕੇ, ਤੇ ਇਦਾਂ ਦੀਆਂ ਜਾਣਕਾਰੀਆਂ ਲਈ ਮੁਰਗੀਆਂ ਦੀਆਂ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ।